ਕਿਵੇਂ ਆ ਜੀ? ਇੱਧਰ ਦੇਖ। ਸਰੋਵਰ ਸਾਹਿਬ ਦੀ ਸਫਾਈ ਹੋਣ ਤੋਂ ਬਾਅਦ ਬਈ ਮੂੰਗਫਲੀ ਦੇ ਗੱਫੇ। ਹਾਂਜੀ ਬੱਬੂ ਜੀ, ਕੀ ਕਹਿਣਾ ਚਾਹੋਗੇ? ਠੀਕ ਠਾਕ ਆ? ਤੇ ਵੀਰ ਸਿੰਘ ਜੀ, ਕੀ ਹਾਲ ਚਾਲ? ਲਓ ਜੀ, 10 ਚੋਂ 0। ਸੋਹਣੀ ਜਿਹੀ ਸਵੇਰ ਦੇ ਨਾਲ ਸਵਾਗਤ ਹੈ ਜੀ ਇੱਕ ਸੋਹਣੇ ਜਿਹੇ ਵਲੌਗ ਦੇ ਵਿੱਚ। ਜੀ ਆਇਆਂ ਆਖਦੇ ਹਾਂ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਤੇ ਧੰਨਵਾਦ ਜੀ ਤੁਹਾਡਾ ਵਲੌਗ ਤੇ ਕਲਿੱਕ ਕਰਨ ਵਾਸਤੇ। ਤੇ ਅੱਜ 1 ਨਵੰਬਰ ਸਾਲ 2025 ਤੇ ਨਵਾਂ ਮਹੀਨਾ ਚੜ੍ਹਿਆ। ਪ੍ਰਮਾਤਮਾ ਸਾਰਿਆਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ ਤੇ ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਮਾਂ ਸਵੇਰ ਦੇ 6:30 ਹੋ ਗਏ ਆ ਤੇ ਆਪਾਂ ਆ ਗਏ ਆ ਫਿਰ ਸਾਈਕਲਿੰਗ ਤੇ। ਮੌਸਮ ਆਸੇ-ਪਾਸੇ ਵਧੀਆ, ਸਵੇਰੇ ਸਵੇਰੇ ਵਧੀਆ ਹੁੰਦਾ, ਠੰਡ ਜਿਹੀ ਹੁੰਦੀ ਆ ਤੇ ਧੂੰਆਂ ਧੂੰਆਂ ਹੁੰਦਾ ਨਹੀਂਗਾ, ਤਾਂ ਕਰਕੇ ਆਪਾਂ ਸਵੇਰੇ ਸਾਈਕਲਿੰਗ ਕਰਦੇ, ਨਾਲੇ ਹਵਾ ਵਧੀਆ ਹੁੰਦੀ ਆ ਸਵੇਰ ਸਵੇਰ ਦੀ। ਤੇ ਬਾਕੀ ਅੱਜ ਗਗਨਾ ਮਿੱਤਰ ਆਇਆ ਨਹੀਂਗਾ, ਉਹਦੇ ਪੈਰ ਤੇ ਥੋੜ੍ਹੀ ਸੱਟ ਵੱਜ ਗਈ ਸੀ ਕੱਲ੍ਹ, ਪੈਰ ਮੁੜ ਗਿਆ। ਤੇ ਅੱਜ ਆਪਾਂ ਇਕੱਲੇ ਆਏ ਆ, ਮਿਲਦੇ ਆ ਬਾਪੂ ਜੀ ਨੂੰ ਅੱਗੇ ਚੱਲ ਕੇ। ਤੇ ਬਾਕੀ ਇਹ ਤੋਂ ਬਾਅਦ ਆਪਾਂ ਘਰੇ ਜਾ ਕੇ ਪਿੰਡ ਨੂੰ ਜਾਣਾ। ਅੱਜ ਤਾਏ ਕੇ ਹੈਗਾ ਸੁਖਮਨੀ ਸਾਹਿਬ ਦਾ ਪਾਠ ਤੇ ਉੱਥੇ ਪਹੁੰਚਣਾ 7:30 ਵਜੇ, 7:30 ਜਾਂ 8 ਵਜੇ। ਅੱਜ ਪਿੰਡ ਤੱਕ ਦੇ ਚੱਕਰ ਲਾਵਾਂਗੇ ਥੋੜ੍ਹਾ ਜਿਹਾ ਘੱਟ। ਤੇ ਬਾਕੀ ਬਣੇ ਰਹੋ ਸਫ਼ਰ ਦੇ ਨਾਲ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਜੀ। ਅੱਜ ਦਾ ਤੁਹਾਨੂੰ ਦਿਖਾਉਣੇ ਸਾਰਾ ਦਿਨ। ਤੇ ਇੱਧਰ ਸੜਕਾਂ ਦੇ ਉੱਤੇ ਪਰਾਲੀ ਪਰੂਲੀ ਆਹ ਸਿੱਟੀ ਪਈ ਆ, ਮਤਲਬ ਕੱਢਣ ਵਾਸਤੇ, ਕੀ ਕਹਿੰਦੇ ਹੁੰਦੇ ਆ, ਝਾੜ। ਤੇ ਬਾਕੀ ਵਧੀਆ ਮਾਹੌਲ ਚਾਲ ਆ, ਪਾਥੀਆਂ ਪੁੱਥੀਆਂ ਇੱਧਰ। ਹਾਂਜੀ, ਸਤਿ ਸ੍ਰੀ ਅਕਾਲ ਜੀ। 1 ਘੰਟੇ 'ਚ 20 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਪਾਂ ਪਹੁੰਚ ਗਏ ਪਿੰਡ। ਚੱਲਦੇ ਹਾਂ ਘਰ ਨੂੰ। ਅੱਜ ਆਪਾਂ ਥੋੜ੍ਹਾ ਜਿਹਾ ਛੋਟਾ ਰੱਖਿਆ ਗੇੜਾ, ਕਿਉਂਕਿ ਆਪਾਂ ਜਾਣਾ ਸੀ ਕਿਤੇ, ਤੁਹਾਨੂੰ ਦੱਸ ਚੁੱਕੇ ਹਾਂ। ਤੇ ਪਿੰਡ ਦੀ ਫਿਰਨੀ ਦਾ ਵੀ ਗੇੜਾ ਲਾ ਲਿਆ ਇੱਕ।
ਟਾਈਮ ਹੋ ਗਿਆ 7:30 ਦਾ ਤੇ ਨਹਾ ਧੋ ਕੇ ਆਪਾਂ ਹੋ ਗਏ ਰੈਡੀ ਤੇ ਚਾਹ ਪੀ ਕੇ ਹੁਣ ਚੱਲਦੇ ਆਂ ਪਿੰਡ ਨੂੰ। 15 ਕੁ ਮਿੰਟ ਲੱਗਣਗੇ ਜਾਣ ਤੇ, ਵੈਸੇ ਤਾਂ ਹੋ ਗਏ ਲੇਟ। ਚਲੋ ਕੋਈ ਨਹੀਂ, ਚੱਲਦੇ ਆਂ ਬਈ। ਕਿਵੇਂ ਆਏ? ਇੱਧਰ ਦੇਖ। ਹਾਂ ਵੀ, ਕੀ ਹਾਲ ਚਾਲ ਆ ਮਹਿਤਾਬ? ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਸਾਰੇ ਪਿਆਰ ਭਰਿਆ ਸਤਿ ਸ੍ਰੀ ਅਕਾਲ ਜੀ।
ਤੇ ਹੋਰ ਕੁਝ ਕਹਿਣਾ ਹੋਵੇ?
ਨਹੀਂ ਬਸ।
ਅੱਜ ਸਕੂਲੋਂ ਕਾਹਤੋਂ ਰਿਹਾ ਵਾਂ? ਪੁੱਤ ਕਿਉਂ ਯਾਰ, ਤੇਰੇ ਮੈਂ ਬੜਾ ਨਾਂ ਮੰਨਿਆ, ਤੂੰ ਲਾਈ ਜਾਂਦਾ। ਤੇ ਬੁਖਾਰ ਚੜ੍ਹਿਆ ਅੱਜ?
ਹਾਂਜੀ।
ਠੀਕ ਆ, ਹੋਰ?
ਹੋਰ ਠੀਕ ਆ ਜੀ।
ਚੈਨਲ ਬਾਰੇ ਕਹਿ ਦੇ ਕੁਛ।
ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰ ਦਿਓ। ਤੁਹਾਡਾ ਧੰਨਵਾਦ ਜੀ ਤੇ ਪਿਆਰ। ਸਤਿ ਸ੍ਰੀ ਅਕਾਲ ਜੀ।
ਤੇ ਸਵੇਰੇ ਸਵੇਰੇ ਟੌਫੀਆਂ ਮਿਲ ਗਈਆਂ ਤੈਨੂੰ, ਹੈਂ? ਹਾਂ ਬਈ, ਬੁਗੜੂ, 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 ਬੁਗੜੂ। ਕਿਵੇਂ ਆ ਫਿਰ ਗੋਲੂ?
ਸਦਾ ਸਦਾ ਦਿਨ ਰੈਣੀ, ਸਭ ਤੇ ਊਚ ਨਿਰਮਲ ਇਹ ਕਰਨੀ। ਕਰ ਕਿਰਪਾ ਜਿਸ ਕੋ ਨਾਮ ਦੀਆ, ਨਾਨਕ ਸੋ ਜਨ ਨਿਰਮਲ ਥੀਆ। ਜਾ ਕੈ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੈ ਪ੍ਰਭ ਚੀਤ। ਭਗਤ ਭਗਤ ਸੁਣੀਐ ਤਿਹੁ ਲੋਇ, ਜਾ ਕੈ ਹਿਰਦੈ ਏਕੋ ਹੋਇ। ਸਚ ਕਰਨੀ ਸੱਚ ਤਾ ਕੀ ਰਹਿਤ, ਸੱਚ ਹਿਰਦੈ ਸੱਤ ਮੁਖ ਕਹਿਤ ਸੱਚ।
ਨਾ ਹੋਵਈ ਤੇਰਾ। ਨਾਨਕ ਤਿਸ ਜਨ ਕੇ ਪੂਜੋ ਸਾਧ ਪੈਰਾ। ਸ਼ਲੋਕ। ਸਤਿਪੁਰਖ ਜਿਨ ਜਾਣਿਆ ਸੁਆਮੀ ਸਿਰਜਨਹਾਰ, ਅਨਿਕ ਭਾਂਤ ਹੋਇ ਪਸਰਿਆ। ਨਾਨਕ ਏਕ ਓੰਕਾਰ ਪੌੜੀ। ਏਕਮ ਏਕ ਓੰਕਾਰ ਪ੍ਰਭ ਕਰੋ ਬੰਦਨਾ ਧਿਆਈ, ਗੁਣ ਗੋਬਿੰਦ ਗੋਪਾਲ ਪ੍ਰਭ ਸਰਣ ਪਰੋ ਹਰਿ ਰਾਈ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰਾ। ਕਰਮੀ ਆਪੋ ਆਪਣੀ, ਕੇ ਨੇੜੈ ਕੇ ਦੂਰਾ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ
ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਝੂਠਾ ਹਮ
ਕਿਤੇ ਤੁਮਰੀ ਕਿਰਪਾ ਮੈਂ ਸੂਖ ਘਨੇਰੇ।
ਕੋਈ ਨ ਜਾਣੈ
ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ।
ਸਗਲ ਸਮਗਰੀ
ਤੁਮਰੈ ਸੂਤਰਧਾਰੀ, ਹੋਇ ਸੋ ਆਗਿਆਕਾਰੀ।
ਤੁਮ ਤੇ ਤੁਮਰੀ ਗਤ
ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨ।
ਤੁਧ ਆਗੈ ਅਰਦਾਸ
ਹਮਾਰੀ,
ਜੀਉ ਪਿੰਡ ਸਭ ਤੇਰਾ ਕਹੋ ਨਾਨਕ ਸਭ ਤੇਰੀ
ਵਾਹਿਗੁਰੂ। ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਸਾਹਿਬ ਜੀ। ਤੀਨੇ ਤਾਪ ਨਿਵਾਰਣਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋਊ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਈ। ਸ੍ਰੀ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਈ। ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਈ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਈ ਸਹਾਈ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮਹਾਰਾਜ ਸਭ ਥਾਈ ਹੋਏ ਸਹਾਈ, ਸਭ ਥਾਈ ਹੋਏ ਸਹਾਈ। ਦਸਾਂ ਪਾਤਸ਼ਾਹੀਆਂ ਦੇ ਸਰੂਪ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਉਪਦੇਸ਼ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ ਜੀ। ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ ਦੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ ਜੀ। ਜਿਨ੍ਹਾਂ ਸਿੰਘ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਾ ਸੁਧਾਰੇ ਤੇ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਭੁਜੰਗੀਆਂ ਬਿਰਧਵਾਨਾਂ ਮਾਤਾਵਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ ਜੀ। ਆਪ ਜੀ ਦੇ ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰੂ ਧਾਮਾਂ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ ਜੀ। ਪ੍ਰਥਮੇ ਖਾਲਸਾ ਜੀ ਕੀ ਅਰਦਾਸ ਹੈ ਜੀ। ਖਾਲਸਾ ਜੀ ਕਹੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿਤ ਆਵੈ ਚਿਤਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛੈ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ ਜੀ। ਬਖਸ਼ੋ ਸਿੱਖਾਂ ਨੂੰ ਸਿੱਖੀ ਦਾਨ, ਰਹਿਤ ਦਾਨ, ਵਿਵੇਕ ਦਾਨ, ਭਰੋਸਾ ਦਾਨ, ਕੇਸ ਦਾਨ, ਵਸਾਹੁ ਦਾਨ, ਦਾਨ ਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਹੋਣ। ਧਰਮ ਕਾ ਜੈ ਜੈਕਾਰ ਹੋਵੇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਪੰਥ ਦੀ ਰਾਖੀ ਆਪ ਅਕਾਲ ਪੁਰਖ ਵਾਹਿਗੁਰੂ। ਹੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਹੇ ਨਿਮਾਣਿਆਂ ਦੇ ਮਾਣ ਸਤਿਗੁਰੂ ਨੇ, ਤਾਣਿਆਂ ਦੇ ਤਣ ਸਤਿਗੁਰੂ ਨੇ, ਗਤਿਆਂ ਦੀ ਗਤ ਸਤਿਗੁਰੂ ਨੇ, ਪਤਿਆਂ ਦੀ ਪਤ ਸਤਿਗੁਰੂ ਨੇ, ਆਸਰਿਆਂ ਦੇ ਆਸਰੇ ਸਤਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ, ਧੰਨ ਧੰਨ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ। ਅਰਦਾਸ ਬੇਨਤੀ ਪ੍ਰਾਰਥਨਾ ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਬੜੀ ਮਹਾਨ ਕਿਰਪਾ ਹੋਈ ਸਤਿਗੁਰੂ ਜੀ। ਆਪ ਜੀ ਨੇ ਕਿਰਪਾ ਕੀਤੀ ਹੈ ਸਤਿਗੁਰੂ ਜੀ, ਗੁਰੂ ਪਰਿਵਾਰ ਭਾਈ ਸਾਹਿਬ ਭਾਈ ਜਸਵੀਰ ਸਿੰਘ ਦੇ ਸਾਰੇ ਪਰਿਵਾਰ ਤੇ ਕਿਰਪਾ ਕੀਤੀ ਹੈ। ਸੇਵਕ ਕੋ ਸੇਵਾ ਬਣ ਆਈ, ਹੁਕਮ ਬਝ ਬੂਝ ਪਰਮ ਪਦ ਪਾਈ ਜੀ ਦੇ ਮਹਾਹੁਕਮ ਅਨੁਸਾਰ ਧੰਨ ਧੰਨ ਬਾਬਾ ਨਾਮਦੇਵ ਜੀ ਆਪ ਜੀ ਦੇ ਸੱਚੇ ਪਾਤਸ਼ਾਹ ਜੀ ਜਨਮ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ ਮਨਾਉਂਦਿਆਂ ਹੋਇਆਂ ਖੁਸ਼ੀਆਂ ਖੇੜਿਆਂ ਸਾਂਝੇ ਕਰਦੇ ਹੋਏ ਸਤਿਗੁਰੂ ਜੀ ਆਪ ਜੀ ਦੇ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਸਰੂਪ ਆਪਣੇ ਘਰੇ ਲਿਆ ਕੇ ਸਤਿਗੁਰੂ ਜੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਪਾਤਸ਼ਾਹ। ਆਪ ਜੀ ਦੀਆਂ ਬਖਸ਼ਿਸ਼ ਕੀਤੀਆਂ ਅਪਾਰ ਬਖਸ਼ਿਸ਼ਾਂ ਭਾਈ ਜਸਵੀਰ ਸਿੰਘ ਸੱਚੇ ਪਾਤਸ਼ਾਹ ਪੋਤਰੇ ਦਾਤ ਜੋ ਆਪ ਜੀ ਨੇ ਬਖਸ਼ਿਸ਼ ਕੀਤੀ ਸਤਿਗੁਰੂ ਜੀ, ਉਸ ਦੇ ਸ਼ੁਕਰਾਨੇ ਵਜੋਂ ਸਤਿਗੁਰੂ ਜੀ ਆਪ ਜੀ ਦੇ ਚਰਨਾਂ ਸ਼ੁਕਰਾਨੇ ਕਰ ਰਹੇ ਪਾਤਸ਼ਾਹ। ਆਪ ਜੀ ਨੇ ਬੜੀ ਕਿਰਪਾ ਕੀਤੀ ਸਤਿਗੁਰੂ ਜੀ। ਗੁਰਬਾਣੀ ਪੜ੍ਹਾਈ ਹੈ ਸੱਚੇ ਪਾਤਸ਼ਾਹ, ਸੇਵਾਦਾਰ ਪਰਿਵਾਰ ਤੋਂ ਸੇਵਾ ਲਈ ਹੈ। ਸੇਵਾਦਾਰ ਪਰਿਵਾਰ ਤੋਂ ਸੇਵਾ ਕਰਦਿਆਂ ਸਤਿਗੁਰੂ ਜੀ ਗੁਰਬਾਣੀ ਸੁਣਦਿਆਂ ਕੋਲੋਂ, ਦਾਸਰਿਆਂ ਕੋਲੋਂ, ਹੋਰ ਪਿਆਰਿਆਂ ਕੋਲੋਂ ਪਾਤਸ਼ਾਹ ਗੁਰਬਾਣੀ ਆਪ ਜੀ ਦੇ ਪੜ੍ਹਦਿਆਂ ਕੋਲੋਂ ਅਸੀਂ ਕਲਯੁਗ ਜੀਉ ਪਾਤਸ਼ਾਹ ਆਪ ਜੀ ਦਰਗਾਹੀ ਸੇਵਾ ਸਤਿਗੁਰੂ ਜੀ। ਇੱਕ ਨਹੀਂ ਬੇਅੰਤ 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 ਹੀ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ, ਅੱਗੇ ਵਾਸਤੇ ਕਿਰਪਾ ਕਰਨੀ, ਮਿਹਰ ਭਰਿਆ ਸਿਰ ਤੇ ਹੱਥ ਰੱਖ ਕੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾਉਂਦੇ ਹੋਏ, ਮੈਂ ਮੇਰੀ ਨੂੰ ਮਾਰਦੇ ਹੋਏ, ਭੈ ਭਾਵਨਾ ਪਿਆਰ ਅਦਬ ਸਤਿਕਾਰ ਦੇ ਨਾਲ ਦਾਸਾਂ ਤੋਂ, ਸੰਗਤਾਂ ਤੋਂ, ਸੇਵਾਦਾਰਾਂ ਤੋਂ ਗੁਰੂ ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨਹਾਰ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ ਜੀ।
ਵਾਹਿਗੁਰੂ। ਸਤਿਨਾਮ।
ਸਤਿਨਾਮ
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਨਾ ਪੁੱਤ ਓਏ।
ਹੱਥ ਧਵਾ ਲਓ ਇਹਨਾਂ ਦੋਨਾਂ ਦੇ ਪਹਿਲਾਂ।
ਵਾਹਿਗੁਰੂ।
ਸੰਗਤਾਂ ਦੀ ਸੇਵਾ ਦੇ ਨਾਲ ਚੱਲ ਕੇ ਆਪਣੀ ਸਥਾਨਾਂ ਤੇ ਚੱਲ ਕੇ
ਸਰਬੱਤ ਦਾ ਭਲਾ। ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਇਹ ਖੁੱਲਦੀ ਨਹੀਂ, ਟਾਇਟ ਹੀ ਹੈ, ਉਹਦੇ ਕੋਲ।
ਨਾਮ ਵਾਹਿਗੁਰੂ। ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ।
ਸਤਿਨਾਮ
ਵਾਹਿਗੁਰੂ ਜੀ। ਸਤਿਨਾਮ
ਸਤਿਨਾਮ
ਵਾਹਿਗੁਰੂ ਜੀ।
ਨਾਮ ਵਾਹਿਗੁਰੂ ਜੀ।
ਉਹ ਮੈਨੂੰ ਫੋਨ ਦੇ ਵਿੱਚੋਂ ਬਾਹਰ। ਹਾਂ, ਐਂ ਕਰਦੀ ਆ। ਪੋਤਿਆ, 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 ਪੋਤਿਆ।
ਲਓ ਜੀ, 10ਾਂ ਚੋਂ 0। ਅੱਗੇ ਚੱਲ ਬਈ। 10ਾਂ ਚੋਂ 3। ਚਲੋ, ਇੱਧਰ ਤਾਂ ਠੀਕ ਆ, ਪੰਜਾਂ ਚੋਂ 5। ਇੱਧਰ ਆ ਕੇ 12 ਚੋਂ 7, ਅੱਠਾਂ ਚੋਂ 0। ਠੀਕ ਆ ਬਈ। ਇਹ ਉਹੀ ਮੁੰਡਾ ਜਿਹੜਾ ਕਹਿੰਦਾ ਰਿਜ਼ਲਟ ਮੇਰਾ ਵਧੀਆ ਆਇਆ। ਕਰੋ ਚੈੱਕ ਬਈ, ਕੈਂਠੇ ਵਾਲਾ ਮੁੰਡਾ। ਚੱਲ ਅੱਗੇ ਚੱਲ। ਅੱਠਾਂ ਚੋਂ 2, ਇਹ ਵੀ ਫੇਲ ਆ। ਚੱਲ ਅੱਗੇ। 10ਾਂ ਚੋਂ 4, ਵੈਰੀ ਪੂਅਰ। ਇਹ ਇੱਧਰ ਕਰ ਬਈ ਮੁੰਡਿਆ, ਅੱਠਾਂ ਚੋਂ 3, ਵੈਰੀ ਪੂਅਰ। ਅੱਗੇ ਚੱਲ, ਅੱਠਾਂ ਚੋਂ 0। ਓਹੋ, ਬੁਰੇ ਹਾਲ ਆ ਬਈ ਤੇਰੇ। ਇਹ ਕਾਪੀ ਨਿਕਲ ਕਿਵੇਂ ਆਈ ਅੱਜ? ਚਾਰਾਂ ਚੋਂ 0।
ਚਾਰ ਵਿੱਚ ਚਾਰ।
ਇਹ ਤਾਂ ਠੀਕ ਆ, ਚੱਲ ਚਾਰਾਂ ਚਾਰ, ਓਹੋ ਹੋ ਹੋ, ਅੱਠਾਂ ਚੋਂ 3। ਧਿਆਨ ਨਾਲ ਦੇਖੋ ਬਈ, ਇੱਧਰ ਨੂੰ ਮੂੰਹ ਕਰਕੇ ਦਿਖਾ ਆਪਦਾ ਮੂੰਹ। ਜਮਾਂ ਨੈਲਾ ਤੂੰ। 10ਾਂ ਚੋਂ 3, 10ਾਂ ਚੋਂ 1। ਬੁਰੇ ਹਾਲ, ਬੁਰੇ ਹਾਲ। ਪੰਜਾਂ ਚੋਂ ਅੱਧਾ, ਪੰਜਾਂ ਚੋਂ 3। ਚੱਲ, 20ਾਂ ਚੋਂ 3, ਓ ਹੋ ਹੋ ਹੋ।
ਇੱਧਰ ਜ਼ੀਰੋ ਹੀ।
ਚੱਲ ਅੱਗੇ। 10ਾਂ ਚੋਂ 6.5। ਤੇ ਚੱਲ ਅੱਗੇ ਬਈ।
ਆਹ ਤੋਂ ਨਹੀਂ ਲਿਖਿਆ ਗੰਦ ਖੁਜਾ।
ਚੱਲ, ਚੱਲ ਅੱਗੇ। ਅੱਠਾਂ ਚੋਂ 4, ਚੱਲ ਅੱਗੇ। 20ਾਂ ਚੋਂ 0। ਜਮਾਂ ਹੀ ਨੈਲਾ ਯਾਰ, ਤੂੰ ਤਾਂ ਖਤਮ ਆ ਜਮਾਂ। ਤੇ ਇਹ ਵਲੌਗ ਜਾਊਗਾ ਹੁਣ ਤੁਹਾਡੇ ਰਿਸ਼ਤੇਦਾਰਾਂ ਕੋਲੇ, ਤੇ ਫੇਰ ਹੋ ਸਕਦਾ ਤੂੰ ਪੜ੍ਹਨ ਲੱਗ ਜਾਏਂ, ਤੇ ਤੇਰੇ ਘਰਦਿਆਂ ਕੋਲੇ ਵੀ ਜਾਊਗਾ। ਘਰਦਿਆਂ ਦਾ ਵੇਖਿਆ ਹੀ ਹੋਣਾ ਨਾ।
ਹਾਂ, ਨਹੀਂ, ਨਹੀਂ, ਘਰਦਿਆਂ ਨੇ ਦੇਖਿਆ।
ਕੁੱਲ ਮਿਲਾ ਕੇ ਜਿਹੜੀ ਫੀਸ ਭਰਦੇ ਆ ਸਕੂਲ ਦੇ ਵਿੱਚ, ਉਹ ਹੈਗੀ ਆ ਜ਼ੀਰੋ। ਹੈਂ, ਫੀਸ ਭਰਨ ਦਾ ਕੋਈ ਫਾਇਦਾ ਨਹੀਂ ਮੈਨੂੰ ਲੱਗਦਾ ਤੇਰਾ, ਕਿ ਨਹੀਂ ਇਹ? ਓਏ, ਤੇਰੇ ਘਰੇ ਕਹਿਣਾ ਪਊਗਾ। ਸਰਕਾਰੀ 'ਚ ਕਰੋ ਸ਼ਿਫਟ ਇਹਨੂੰ। ਇੱਥੋਂ ਗੁਰਦੁਆਰੇ ਨਾਲੇ ਉੱਥੋਂ ਖੀਰ ਖਾ ਜਾਂਦੀ ਤੇ ਪ੍ਰੋਗਰਾਮ ਤਾਂ ਆਇਆ ਹੀ ਰਹਿੰਦਾ ਕਿ ਨਹੀਂ? ਤੇ ਕੰਧ ਵੀ ਨੀਵੀਂ ਆ। ਸਮਾਂ ਹੋ ਗਿਆ 7 ਵਜੇ ਦਾ ਤੇ ਹੁਣ ਕੰਮ ਤੋਂ ਵਿਹਲੇ ਹੋ ਕੇ ਰੋਟੀ ਪਾਣੀ ਖਾਂਦੇ ਆ। ਅੱਜ ਕੰਮ ਕਰਦੇ ਲੇਟ ਹੋ ਗਏ ਕਿਉਂਕਿ ਸਾਰਾ ਦਿਨ ਲਾਈਟ ਨਹੀਂ ਆਈ ਗੀ ਤੇ ਕੁਛ ਆਪਾਂ ਪਿੰਡ ਗਏ ਸੀ ਭੋਗ ਤੇ। ਬਾਕੀ ਰੋਟੀ ਪਾਣੀ ਛਕ ਕੇ ਹੁਣ ਗੁਰਦੁਆਰਾ ਸਾਹਿਬ ਚੱਲਦੇ ਆ, ਸਰੋਵਰ ਸਾਹਿਬ ਦੀ ਸਫਾਈ ਕਰਨੀ ਆ ਗੁਰਪੁਰਬ ਕਰਕੇ। ਤੇ ਚੱਲਦੇ ਆ, ਬਹੁਤ ਟਾਈਮ ਤੋਂ ਗਏ ਨਹੀਂ ਆਪਾਂ ਤਾਂ, ਬੜਾ ਟਾਈਮ ਪਹਿਲਾਂ ਕੀਤੀ ਸੀ ਸੇਵਾ, ਮਤਲਬ ਹੁਣ ਸਬੱਬ ਨਹੀਂ। ਕੀ ਹਾਲ ਚਾਲ ਆ ਬਈ ਸਹਿਜਪ੍ਰੀਤ? ਸਰੋਵਰ ਸਾਹਿਬ ਦੀ ਸੇਵਾ ਚੱਲ ਰਹੀ ਆ ਬਈ ਗੁਰਪੁਰਬ ਕਰਕੇ, ਤੇ ਮੁੰਡੇ ਆਏ ਹੋਏ ਸਾਰੇ। ਹੋਰ ਬਈ ਕੀ ਹਾਲ ਚਾਲ ਆ? ਠੀਕ ਠਾਕ ਆ?
ਤੇ ਇੱਧਰ ਨਿੱਕਾ ਜੀ, ਹੋਰ ਨਿੱਕੇ ਕੀ ਹਾਲ ਚਾਲ? ਠੀਕ। ਇੱਧਰ ਨਿੱਕਾ ਤੇ ਇੱਧਰ ਵੀ ਸਾਰੇ ਜਣੇ ਲੱਗੇ ਹੋਏ ਬਈ, ਤੇ ਹਨੇਰਾ ਕਰਕੇ ਦਿਖਦੇ ਘੱਟ ਆ। ਤੇ ਇੱਧਰ ਗਗਨ ਜੀ ਤੇ ਸੁੱਖੇ ਵੱਲੋਂ ਮੂੰਗਫਲੀ ਆ ਗਈ ਆ ਬਈ ਕਿਲੋ, ਪਹਿਲੇ ਦਿਨ ਭੱਠ ਲਾਇਆ ਕਰਕੇ। ਤੇ ਸੁੱਖੇ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਬਈ, ਕਮਾਈ 'ਚ ਬਰਕਤ ਪਾਵੇ ਹੈ। ਤੇ ਇਦੂੰ ਬਾਅਦ ਬਈ ਮੂੰਗਫਲੀ ਛਕ ਲਿਓ। ਇੱਧਰ ਕਿਹੜਾ ਬਾਈ ਆ ਗਿਆ? ਧਰਮਪ੍ਰੀਤ ਸਿੰਘ ਆ ਗਿਆ। ਹੋਰ ਧਰਮੇ, ਠੀਕ ਠਾਕ ਆ? ਸੇਵਾ ਫਿਰ ਚੱਲ ਰਹੀ ਹੈ, ਹੈਂ? ਠੀਕ ਆ। ਧਰਮਾ ਤਾਂ ਬਈ ਬੜੇ ਟਾਈਮ ਤੋਂ ਆਉਂਦਾ, ਮੈਨੂੰ ਲੱਗਦਾ ਨਿੱਕੇ ਨਿੱਕੇ ਸੀ ਜਦੋਂ ਦਾ ਧਰਮਾ ਆਉਂਦਾ। ਧਰਮੇ, ਕਿੰਨੇ ਸਾਲ ਹੋ ਗਏ ਓਏ? ਕਿੰਨੇ ਸਾਲ ਹੋ ਗਏ ਸੇਵਾ ਕਰਦੇ ਨੂੰ? ਅੱਛਾ, ਇੱਥੋਂ ਹੀ ਆ ਜਾਂਦਾ ਹੀ ਹੈ। ਠੀਕ ਹੈ, ਚੱਲ ਵਧੀਆ ਯਾਰ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਸਰੋਵਰ ਸਾਹਿਬ ਦੀ ਸਫਾਈ ਹੋਣ ਤੋਂ ਬਾਅਦ ਬਈ ਮੂੰਗਫਲੀ ਦੇ ਗੱਫੇ। ਹਾਂਜੀ ਬੱਬੂ ਜੀ, ਕੀ ਕਹਿਣਾ ਚਾਹੋਗੇ? ਠੀਕ ਠਾਕ ਆ? ਬਹੁਤ ਵਧੀਆ ਬਾਈ। ਤੇ ਵੀਰ ਸਿੰਘ ਜੀ, ਕੀ ਹਾਲ ਚਾਲ ਆ ਬਈ? ਸਾਰੇ ਠੀਕ ਠਾਕ ਆ? ਧਰਮਪ੍ਰੀਤ ਜੀ?
ਠੀਕ ਆ ਬਈ।
ਕੀ ਕਹਿਣਾ ਚਾਹੋਗੇ? ਮੂੰਗਫਲੀ ਨਾਲ ਚਾਹ?
ਹਾਂ।
ਠੀਕ ਆ। ਸਫਾਈ ਹੋ ਗਈ ਆ ਮੁਕੰਮਲ ਕਿ ਰਹਿੰਦੀ ਹਜੇ? ਠੀਕ ਆ। ਕਿੱਧਰ ਲਾਉਣੀ ਆ, ਸਰੋਵਰ ਸਾਹਿਬ ਦੇ ਉੱਤੇ?
ਹਾਂ, ਉਹਦੇ ਉੱਤੇ।
ਠੀਕ ਆ। ਚੱਕੋ ਬਈ, ਹਾਂ, ਮੂੰਗਫਲੀ ਸਿੱਟਣੀ ਨਹੀਂ ਗੀ ਕਿਸੇ ਨੇ। ਇੱਧਰ ਨਿੱਕਾ ਜੀ। ਝੰਡੀਆਂ ਬਾਕੀ ਬਈ ਸਾਰੇ ਲਾਤੀਆਂ, ਗੁਰਪੁਰਬ ਦੀ ਤਿਆਰੀ ਚੱਲ ਰਹੀ ਆ। ਪਟਾਕੇ ਪਟੂਕੇ ਵੀ ਚਲਾਓਗੇ ਫਿਰ? ਠੀਕ ਆ ਜੀ। ਹੋਰ ਬਾਬਾ ਜੀ, ਠੀਕ ਠਾਕ? ਸਤਿ ਸ਼੍ਰੀ ਅਕਾਲ ਜੀ। ਟਾਈਮ ਹੋ ਗਿਆ 9:15 ਦਾ ਤੇ ਆਪਾਂ ਗੁਰਦੁਆਰਾ ਸਾਹਿਬ ਤੋਂ ਆ ਗਏ ਸੀਗੇ ਸੇਵਾ ਕਰਕੇ ਘਰੇ। ਤੇ ਹੁਣ ਸੌਂਦੇ ਆ ਦੁੱਧ ਦੁੱਧ ਪੀ ਕੇ। ਤੇ ਬਾਕੀ ਅੱਜ ਦਾ ਦਿਨ ਵਧੀਆ ਰਿਹਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਪੋਰਟ ਕਰਨ ਲਈ। ਤੇ ਆਪਣੇ 800 ਸਬਸਕ੍ਰਾਈਬਰ ਪੂਰੇ ਹੋ ਗਏ ਆ, 200 ਰਹਿ ਗਿਆ, ਉਹ ਵੀ ਤੁਸੀਂ ਇਦਾਂ ਹੀ ਸਪੋਰਟ ਕਰਦੇ ਰਹੋ ਤੇ ਪਿਆਰ ਬਣਾਈ ਰੱਖਿਓ। ਧੰਨਵਾਦ ਤੁਹਾਡਾ ਬਹੁਤ ਬਹੁਤ ਤੇ ਮਿਲਦੇ ਹਾਂ ਜੀ ਕੱਲ੍ਹ ਦੇ ਵਲੌਗ ਦੇ ਵਿੱਚ। ਗੁੱਡ ਨਾਈਟ ਜੀ।